ਪਹਿਲਗਾਮ ਹਮਲੇ ਤੋਂ ਬਾਅਦ ਰਾਜਨੀਤਿਕ ਲੀਡਰਾਂ ਦੀਆਂ ਮਿਲੀਆਂ ਜੁਲੀਆਂ ਪ੍ਰਤੀਕਿਰਿਆਵਾਂ ਸਾਹਮਣੇ ਆ ਰਹੀਆਂ ਨੇ। ਇਸੇ ਦੌਰਾਨ ਜਿੱਥੇ ਵਿਰੋਧੀ ਪਾਰਟੀਆਂ ਕੇਂਦਰ ਸਰਕਾਰ ਨੂੰ ਘੇਰ ਰਹੀਆਂ ਨੇ, ਉੱਥੇ ਹੀ ਭਾਜਪਾ ਲੀਡਰਾਂ ਵੱਲੋਂ ਪਾਕਿਸਤਾਨ ਦੇ ਉੱਤੇ ਸ਼ਬਦੀ ਹਮਲੇ ਕੀਤੇ ਜਾ ਰਹੇ ਨੇ ਤੇ ਛੇਤੀ ਹੀ ਦੋਸ਼ੀਆਂ ਤੇ ਕਾਰਵਾਈ ਦੀ ਗੱਲ ਆਖੀ ਜਾ ਰਹੀ ਹੈ। ਇਸੇ ਦੌਰਾਨ ਕੇਂਦਰੀ ਰਾਜ ਮੰਤਰੀ ਰਵਨੀਤ ਸਿੰਘ ਬਿੱਟੂ ਨੇ ਕਿਹਾ ਕਿ ਭਾਰਤ ਕਿਸੇ ਦੀ ਧਮਕੀ ਤੋਂ ਡਰਨ ਵਾਲਾ ਨਹੀਂ, ਸਗੋਂ ਮੂੰਹ ਤੋੜਵਾਂ ਜਵਾਬ ਦੇਵੇਗਾ। ਇਸੇ ਦੌਰਾਨ ਉਹਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੇ ਵੀ ਨਿਸ਼ਾਨਾ ਸਾਧਿਆ ਹੈ।
ਜੋ BJP ਦੇ ਕਿਸੇ ਵੇਲੇ ਕਿਸਾਨ ਜਥੇਬੰਦੀਆਂ ਲੀਡਰਾਂ ਦਾ ਵਿਰੋਧ ਸੀ, ਪਰ ਅੱਜ ਇਹ ਸਪਸ਼ਟ ਪਤਾ ਲੱਗ ਗਿਆ, 4 ਤਰੀਕ ਨੂੰ ਜਿਹੜੀ ਮੀਟਿੰਗ ਆ, ਕਿਸਾਨ ਜਥੇਬੰਦੀਆਂ ਨੇ ਫੈਸਲਾ ਕੀਤਾ ਵੀ ਕੇਂਦਰ ਦੀ ਸਰਕਾਰ ਦੇ ਮੰਤਰੀ ਜੇ ਹੋਣਗੇ ਤਾਂ ਅਸੀਂ ਉਹਨਾਂ ਨਾਲ ਮੀਟਿੰਗ ਕਰਾਂਗੇ। ਜੇ ਉਹ ਮੀਟਿੰਗ ਦੇ ਵਿੱਚ 4 ਤਰੀਕ ਵਾਲੀ ਜੇ ਉੱਥੇ ਪੰਜਾਬ ਸਰਕਾਰ ਦੇ ਮੰਤਰੀ ਹੋਣਗੇ ਜਾਂ ਚੀਫ ਮਿਨਿਸਟਰ ਹੋਵੇਗਾ, ਅਸੀਂ ਬਾਈਕਾਟ ਕਰਾਂਗੇ। ਪਹਿਲੀ ਗੱਲ ਤਾਂ ਇੱਥੋਂ ਹੀ ਪਤਾ ਲੱਗ ਗਿਆ, ਇਹ ਹੁਣ ਕਲੈਰਿਟੀ ਹੋ ਗਈ ਬਈ ਕਿਸਾਨਾਂ ਦੇ ਨਾਲ ਆਉਣ ਵਾਲੇ ਦਿਨਾਂ 'ਚ ਕੌਣ ਖੜੂਗਾ ਤੇ ਕੌਣ ਉਹਨਾਂ ਦਾ ਦੁਸ਼ਮਣ ਆ। ਇਹ ਗੱਲ ਅੱਜ ਤੋਂ ਬਾਅਦ ਸਾਫ਼ ਹੋ ਗਈ। ਤੁਸੀਂ ਦੇਖਿਓ ਮੋਦੀ ਸਾਹਿਬ ਇੰਨਾ ਮਨ 'ਚ ਉਹਨਾਂ ਦੇ ਪੰਜਾਬ ਤੇ ਕਿਸਾਨ ਨੇ ਆ 27 ਦੀਆਂ ਇਲੈਕਸ਼ਨਾਂ ਤੋਂ ਪਹਿਲਾਂ ਦੇਖਿਓ ਕਿਵੇਂ ਇਕੱਲੇ ਇਕੱਲੇ ਦਾ ਅਸੀਂ ਦਿਲ ਵੀ ਜਿੱਤਾਂਗੇ, ਜੇ ਕੋਈ ਕਮੀ ਲੱਗੀ ਉਹਨੂੰ ਮਾਫੀ ਮੰਗ ਕੇ ਉਹਦਾ ਸੁਧਾਰ ਵੀ ਕਰਾਂਗੇ ਤੇ ਹਰ ਨੂੰ ਆਪਣੇ ਮੋਦੀ ਸਾਹਿਬ ਬੁੱਕਲ 'ਚ ਲੈ ਕੇ 27 ਤੋਂ ਪਹਿਲਾਂ ਪਹਿਲਾਂ ਸਾਰੇ ਵਰਗਾਂ ਨੂੰ ਖੁਸ਼ ਕਰਾਂਗੇ। ਇਹਦੇ ਵਾਂਗੂ ਥੋੜ੍ਹੀ ਇਹ ਤਾਂ ਹੁਣ 2 ਦਿਨਾਂ 4 ਦਿਨਾਂ ਦਾ ਪ੍ਰਾਹੁਣਾ ਹੈ ਜਿਹੜਾ ਭਗਵੰਤ ਮਾਨ ਆ। ਇਹ ਇਲੈਕਸ਼ਨ ਆ ਜਿਹੜੀ ਬਾਈ ਇਲੈਕਸ਼ਨ ਕਰਾਈ ਜਾ ਰਹੀ ਆ, ਇਹਦੇ ਲਈ ਉਹ ਕਰਾਈ ਜਾ ਰਹੀ ਆ। ਜਿੱਦਣ ਇਲੈਕਸ਼ਨ ਹੋ ਗਈ, ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ, ਜਿੱਦਣ ਭਗਵੰਤ ਮਾਨ ਸਾਹਿਬ ਖੁਦਾ ਨਾ ਖਾਸਤਾ ਜੇ ਇਹ ਅਰੋੜਾ ਸਾਹਿਬ ਜਿੱਤ ਗਏ, ਸੰਜੀਵ ਅਰੋੜਾ ਜਿਹੜੇ ਰਾਜ ਸਭਾ ਦੇ MP ਨੇ, ਜੇ ਜਿੱਤ ਗਏ ਤੂੰ ਆਪਣਾ ਸਮਾਨ ਬੰਨ੍ਹ ਲਾ, ਤੇਰੀ ਵਾਰੀ ਉਹਦੇ ਥਾਂ ਆ, ਤੇਰੋਂ ਪੈਕਅਪ ਕਰਨ ਖਾਤਰ ਇਹ ਸਮਾਨ ਸਾਰੀ ਤਿਆਰੀ ਕੀਤੀ ਜਾ ਰਹੀ ਆ। ਉਹਦੇ ਥਾਂ ਰਾਜ ਸਭਾ 'ਚ ਦਿੱਲੀ ਭੇਜ ਕੇ ਤੈਨੂੰ ਕੇਜਰੀਵਾਲ ਨੇ ਉਰੇ ਤੇ ਇਹਦੇ ਸਾਰੇ ਸਾਥੀਆਂ ਨੇ ਕਬਜ਼ਾ ਕਰਨਾ ਏ। ਆਪਣਾ ਇਹ ਦੇਖ ਲੈ ਵੀ ਹੁਣ ਇਲੈਕਸ਼ਨ ਅਰੋੜਾ ਨੂੰ ਜਿਤਾਉਣਾ ਜਾਂ ਨਹੀਂ ਜਿਤਾਉਣਾ, ਇਹ ਆਪਣੇ ਆਪ ਸਮਝ ਲਈ। ਦੂਜੀ ਗੱਲ ਜੇ ਹੋਰ ਦੇਖੋ, ਜਿਹੜੇ ਬੰਦੇ ਨੂੰ ਪਤਾ ਹੀ ਨਹੀਂ ਹੁੰਦਾ, ਸੋਫੀ ਡੀਜੀਪੀ ਨੂੰ ਲਾ ਦਿੰਦਾ ਏ, ਸ਼ਰਾਬੀ ਹੋ ਕੇ 8 PM DGP ਨੂੰ ਲਾ ਦਿੰਦਾ ਏ। ਇਹ ਤਾਂ ਇਹ ਹੈਰਾਨ ਆ, ਜਿਹੜੇ ਅਫਸਰ ਨੂੰ ਲਾਉਂਦਾ ਏ ਰਾਤ ਸਵੇਰੇ, ਰਾਤ ਨੂੰ ਉਹਨੂੰ ਹੀ ਹਵਾ 'ਚ ਕਰ ਦਿੰਦਾ ਏ। ਇਹੋ ਜਿਹੇ ਹਾਲਾਤਾਂ ਦੇ ਵਿੱਚ ਤੁਸੀਂ ਕੀ ਸੋਚਦੇ ਹੋ? ਹੋਰ ਇਹਦੀ ਐਸੀ ਤੈਸੀ ਕਿਵੇਂ ਦਿੱਤੀ? ਤੁਸੀਂ ਕੀ ਸੋਚਦੇ ਹੋ ਇਹ ਅਫਸਰ ਆਪ ਇਹ ਬਾਥਰੂਮਾਂ ਦੇ ਪਖਾਨਿਆਂ ਦੇ ਜਿਹੜੇ ਉਦਘਾਟਨ ਕਰਾਏ ਆ, ਇਹ ਇਹਦਾ ਮੂੰਹ ਕਾਲਾ ਕਰਨ ਨੂੰ ਹੀ ਕਰਾਏ ਆ ਭਗਵੰਤ ਮਾਨ ਦੇ ਨੂੰ? ਦਿੱਲੀ ਵਾਲੇ ਜਿਹੜਾ ਸਿਸੋਦੀਆ ਫਿਰਦਾ, ਇਹ ਇਸੇ ਕਰਕੇ ਵੀ ਇਹਦਾ ਐਸੀ ਬਦਨਾਮੀ ਕਰੋ ਵੀ ਕਿੰਗ ਆਫ ਬਾਥਰੂਮ, ਇਹ ਬਾਦਸ਼ਾਹ ਬਣ ਗਿਆ ਬਾਥਰੂਮ ਗੁਸਲਖਾਨਿਆਂ ਦਾ ਤੇ ਪਖਾਨਿਆਂ ਦਾ। ਇਹਦਾ ਮੂੰਹ ਕਾਲਾ ਕਰਨ ਲਈ ਉਹ ਸਾਰੇ ਜਿਹੜੇ ਆ ਉਹ ਨੀਂਹ ਪੱਥਰ ਰਖਾਏ ਸੀਗੇ। ਹੁਣ ਜੇ ਸਮਝਣਾ ਨਹੀਂ ਗਾ ਉਹ ਵੱਖਰੀ ਗੱਲ ਆ, ਉਹਨਾਂ ਨੇ ਸਮਝਾਤਾ ਇਹਨੂੰ ਚੰਗੀ ਤਰ੍ਹਾਂ ਤੇ ਜਿੱਦਣ ਇਲੈਕਸ਼ਨ ਹੋ ਗਈ ਉਦੋਂ ਬਾਅਦ ਇਹਦੀ ਕੁਰਸੀ ਗਈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।